ਮੇਰਾ ਨਾਮ ਬਨੀ ਹੈ ਜੀ। ਥੋੜੀ ਜਿਹੀ ਕੀ ਮਾਮਲਾ ਹੈ ਅੱਜ? ਮਾਮਲਾ ਸਾਰੇ ਆ ਵੀ ਮੇਰੇ ਡੈਡੀ ਦਾ ਪਿੰਡ ਛਾਪੌਰ ਦੇ ਵਿੱਚ ਆਪਣਾ ਮਨਜੀਤ ਸਿੰਘ ਸਨ ਆਫ ਜਗਿੰਦਰ ਸਿੰਘ ਜੀ ਦੇ ਨਾਲ ਜ਼ਮੀਨ ਦਾ ਟਕੜ ਕੇਸ ਚੱਲਣ ਡਿਆ ਸੀ ਤਾਂ ਇਹਨਾਂ ਨੇ ਸਾਡੇ ਫਾਦਰ ਸਾਹਿਬ ਦਾ ਟਰੈਕਟਰ ਉੱਤੇ ਚੜਾ ਕੇ ਤੇ ਕਤਲ ਕਰ ਦਿੱਤਾ। ਇਹ ਟਰੈਕਟਰ ਦੇ ਹਾਂਜੀ ਸਾਰੇ ਆਪਣੀ ਪੈਲੀ ਬਾਹਗ ਟਰੈਕਟਰ ਇਹਨੇ ਬਾਹਰ ਕੱਢਿਆ ਮੇਰੇ ਫਾਦਰ ਸਾਹਿਬ ਪਿੰਡੋਂ ਜਾ ਰਹੀ ਖੁੱਡੇ ਨੂੰ ਆਪਣੀ ਦਵਾਈ ਲੈਣ ਤਾਂ ਇਹਨੇ ਥੱਲੇ ਦੇ ਕੇ ਉਹਨਾਂ ਨੂੰ ਮਾਰ ਦਿੱਤਾ। ਬਹੁ ਬੁਰੀ ਹਾਲਤ ਦੇ ਨਾਲ ਕੀ ਮੰਗ ਕਰਦੇ ਮੈਂ ਸਰ ਕਾਨੂੰਨ ਦਾ ਮੰਗ ਕਰਦਾ ਵੀ ਸਖਤ ਤੋਂ ਸਖਤ ਦੀ ਕਾਰਵਾਈ ਹੋਵੇ ਤੇ ਜੇਲਾ ਦੇ ਵਿੱਚ ਜਾਣ ਪੱਕੀ ਨਾ ਆਪਣਾ ਜੀ ਮੇਰਾ ਨਾਮ ਹਰਨੇਕ ਸਿੰਘ ਪਿੰਡ ਆਪਣਾ ਮੇਰਾ ਪਾਜੀ ਪਿੰਡ ਭਵੇਂ ਭਵੇਂ ਚਿੰਗੜ ਕੀ ਮਾਮਲਾ ਲਗਾ ਜਿਹੜਾ ਤੁਸੀਂ ਦਿੱਤਾ ਜੀ ਭਾਜੀ ਮਾਮਲਾ ਇਦਾਂ ਆ ਕਿ ਸਾਡਾ ਪਿੰਡ ਤੇ ਭਵੇਂ ਆ ਸਾਡੇ ਪਿੰਡ ਤੋਂ ਅੱਗੇ ਛਾਪੁਰ ਪਿੰਡ ਦਾ ਸਾਡੇ ਖੇਤ ਨੇ ਤੇ ਐਕਚੁਅਲੀ ਮੈਂ ਤਾਂ ਖੇਤੀ ਨਹੀਂ ਕਰਦਾ ਵੈਸੇ ਤੇ ਅੱਜ ਅਚਾਨਕ ਹੀ ਸਾਡੇ ਨੂੰ ਪਤਾ ਲੱਗਾ ਕਿ ਸਾਡੇ ਖੇਤਾਂ 'ਚ ਅੱਗ ਲੱਗੀ ਆ ਅੰਡਰਗਰਾਊਂਡ ਸੜ ਗਈ ਆ ਤੇ ਉਹ ਡੈਡੀ ਨੇ ਮੈਨੂੰ ਕਿਹਾ ਕਿ ਚਲ ਤੂੰ ਅੱਜ ਆਇਆ ਤੇ ਮੜਾ ਜ ਆਪਣਾ ਖੇਤਾਂ ਨਾਲ ਨਾ ਦੇਖ ਕੇ ਆ ਤੇ ਮੜਾ ਖੇਤ ਵਾਇਆ ਤੇ ਮੈਂ ਆਪਣੇ ਉਹ ਅੰਡਰਗਰਾਊਂਡ ਜਿਹੜੀ ਸੜੀ ਹੋਈ ਆ ਉਹਨੂੰ ਮੈਂ ਚੈੱਕ ਕਰ ਰਿਆ ਸੀਗਾ ਵੀ ਮਤਲਬ ਕਿ ਇਹਨੂੰ ਮੈਂ ਕਿੱਦਾਂ ਕਰਾਂ ਇਹਨੂੰ ਮੈਂ ਉਹ ਪੱਟਾਂ ਕੀ ਕਰਾਂ ਨਾ ਤੇ ਅਚਾਨਕ ਹੀ ਮੈਨੂੰ ਮਤਲਬ ਕਿ ਸਾਡੇ ਖੇਤ 'ਚੋਂ ਕਾਫੀ ਅੱਗੇ ਨਾ ਮੈਨੂੰ ਮਤਲਬ ਕਿ ਇੱਕ ਟਰੈਕਟਰ ਦੀ ਆਵਾਜ਼ ਮਤਲਬ ਕਿ ਮੈਨੂੰ ਸੁਣਾਈ ਦਿੱਤੀ ਵੀ ਉਹ ਕਾਫੀ ਰੇਸ ਆ ਮੈਂ ਜਿੱਦਾਂ ਹੀ ਧਿਆਨ ਮਾਰਿਆ ਦੇ ਉਹ ਛਾਪਰ ਦੇ ਹੀ ਉਹਨਾਂ ਦਾ ਨਾਮ ਮਿਕਨ ਸ਼ਾਇਦ ਮਨਜੀਤ ਸਿੰਘ ਆ ਨਾਮ ਉਹਨਾਂ ਦਾ ਤੇ ਉਹ ਆਪਣੇ ਟਰੈਕਟਰ ਦੇ ਨਾਲ ਹੈ ਨਾ ਉਹਨਾਂ ਦੇ ਪਿੰਡ ਦੇ ਹੀ ਆ ਆਪਣੇ ਬਾਲਮਿਕੀਏ ਭਾਈਚਾਰੇ ਤੋਂ ਉਹਨਾਂ ਦੇ ਛਾਪਰ ਪਿੰਡ ਦੇ ਹੀ ਆ ਵੀ ਤੇ ਉਹਨਾਂ ਨੂੰ ਉਹ ਆਪਣੇ ਟਰੈਕਟਰ ਦੇ ਨਾਲ ਨਾ ਧੱਕ ਧੱਕ ਰਿਹਾ ਉਹਨਾਂ ਨੂੰ ਮਤਲਬ ਮਾਰ ਰਿਹਾ ਆ ਉਹਨਾਂ ਨੂੰ ਨਾ ਉਹ ਮੈਂ ਜਿੱਦਾਂ ਹੀ ਇੱਕਦਮ ਮੇਰੇ ਇੱਕਦਮ ਮਤਲਬ ਡੋਰਪੁਰ ਰੋੜ ਗਏ ਕਿ ਯਾਰ ਇਹ ਕੀ ਟਿੱਕੀ ਕਰੀ ਜਾ ਰਿਹਾ ਨਾ ਕਿ ਇੱਕ ਦਿਨ ਦਿਹਾੜੀ ਮਤਲਬ ਇੱਕ ਪਿੰਡ ਦੇ ਵਿੱਚ ਹੀ ਸਾਰਾ ਕੁਝ ਕਰੀ ਜਾ ਰਿਹਾ ਆ ਤੇ ਮੈਂ ਨਾ ਉੱਥੇ ਹੀ ਰੋਲਾ ਪਾਇਆ ਤੇ ਮੈਂ ਨਾ ਈਦਾ ਉਧਰ ਮਜਾਂ ਦੀ ਕੋਸ਼ਿਸ਼ ਕੀਤੀ ਮੈਂ ਉਹ ਆ ਨਾ ਫਿਰ ਭੱਜ ਗਿਆ ਉੱਥੋਂ ਤੇ ਫਿਰ ਮੈਂ ਕਿ ਚਲੋ ਮੈਂ ਜਾ ਕੇ ਦੇਖਦਾ ਮੈਂ ਜਰੂ ਜਾ ਕੇ ਦੇਖਿਆ ਤੇ ਉਹ ਮਤਲਬ ਕਿ ਸੱਟ ਸੂੜਾ ਨਾ ਸਿਰ ਤੇ ਲੱਗ ਗਈ ਸੀ ਤੇ ਮੈਂ ਫਿਰ ਘਰ ਨੂੰ ਆਇਆ ਮੈਂ ਕਿ ਚਲ ਦਵਾ ਦਾ ਵਾ ਟੈਕ ਲੈ ਕੇ ਘਰ ਆਇਆ ਉਹ 도ੜ ਗਿਆ ਉਤਰ ਕੇ ਫਿਰ ਮੈਂ ਟੈਕ ਲੈ ਕੇ ਤਮਾ ਘਰ ਆ ਮ ਘਰ ਦੱਸਿਆ ਡੈਡੀ ਫਿਰ ਮੇਰੇ ਨਾਲ ਆਏ ਕਿ ਚਲੋ ਗੱਡੀ ਚ ਉਹਨਾਂ ਨੂੰ ਲਿਜਾਣੇ ਆ ਹਸਪੀਟਲ ਲੈ ਕੇ ਜਾਂਦੇ ਆ ਨਾ ਤੇ ਸਾਰਾ ਮੇਰੇ ਹੁੰਦਿਆਂ ਨੂੰ ਸਾਰਾ ਪਿੰਡ ਇਕੱਠਾ ਹੋਇਆ ਸੀਗਾ ਤੇ ਬਾਕੀ ਜੋ ਵੀ ਹੋਇਆ ਬਹੁਤ ਗਲਤ ਹੋਇਆ ਇਹ ਇਹ ਵਿਚਾਰੇ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਨੇ ਕਾਫੀ ਗਰੀਬ ਨੇ ਇਹ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਕੀ ਮਾਮਲਾ ਹੈ ਜੀ ਸਰ ਅੱਜ ਸਾਨੂੰ ਵੀ ਇੱਕ ਫੋਨ ਆਇਆ ਸੀਗਾ ਕਿ ਇੱਧਰ ਨਾਲ ਕਰਕੇ ਸ਼ਾਹਪੁਰ ਦੇ ਵਿੱਚ ਇੱਕ ਜੋਗਿੰਦਰ ਸਿੰਘ ਜੀ ਹੈਗੇ ਐ ਤੇ ਉਹਨਾਂ ਦਾ ਵੀ ਕਿਸੇ ਟਰੈਕਟਰ ਦੇ ਥੱਲੇ ਆ ਕਰਕੇ ਮੌਤ ਹੋ ਗਈ ਹੈ ਫਿਰ ਅਸੀਂ ਵੀ ਮੌਕੇ ਤੇ ਪਹੁੰਚੇ ਇੱਥੇ ਆ ਕਰਕੇ ਅਸੀਂ ਆ ਕਰਕੇ ਦੇਖਿਆ ਇੱਥੇ ਤੇ ਮੌਕੇ ਤੇ ਇਹ ਹੈ ਕਿ ਜਿਹੜਾ ਟਰੈਕਟਰ ਦੇ ਥੱਲੇ ਜਿਹੜਾ ਜੋਗਿੰਦਰ ਸਿੰਘ ਦੇ ਜਿਹੜੀ ਡੈੱਡ ਬੋਡੀ ਜਿਹੜੀ ਨਾਲ ਲੱਗੀ ਹੋਈ ਹੈ ਤੇ ਅਜੇ ਜਾਂਚ ਦਾ ਵਿਸ਼ਾ ਹੈ ਕਿ ਜੋ ਵੀ ਬਿਆਨ ਲਖਾਂਗੇ ਅਸੀਂ ਉਸ ਤਾਰ ਦੇ ਆਪਾਂ ਕਾਰਵਾਈ ਕਰਾਂਗੇ ਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਸਾਡੀ ਜਾਰੀ ਹੈਗੀ ਸੋ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਤੇ ਅਸੀਂ ਜਿਹੜਾ ਹੈਗਾ ਜੋ ਜਿੱਦਾਂ ਜੋ ਬਿਆਨ ਉਹਨਾਂ ਦੇ ਜਿੱਦਾਂ ਆ ਜਾਂਦੇ ਉਸੇ ਹਿਸਾਬ ਨਾਲ ਜੋ ਕਰਾਂਗੇ